ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਦੋ ਤਿੰਨ ਚਾਰ ਪੰਜ ਸੁਰਾਂ ਦੇ ਉੱਤੇ ਹੀ ਇਹ ਸ਼ਬਦ ਹੈ। ਬਹੁਤ ਹੀ ਆਸਾਨ ਸ਼ਬਦ ਰੀਤ ਹੈ। ਆਪਾਂ ਸ਼ਬਦ ਪੜ੍ਹਦੇ ਹੁੰਦੇ ਹਾਂ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਆਪਾਂ ਅੱਜ ਸ਼ਬਦ ਪੜ੍ਹਨਾ ਸਿੱਖਾਂਗੇ ਤਾਲ ਕਹਿਰਵਾਂ ਦੇ ਵਿੱਚ। ਪਹਿਲਾਂ ਮੈਂ ਵੀਰਾਂ ਦੇ ਸਕੇਲ ਤੋਂ ਡੀ ਸ਼ਾਰਪ ਤੋਂ ਦੱਸ ਰਿਹਾ ਵਜਾਉਣਾ, ਵੀਰ ਦੇਖ ਲੈਣ, ਅਤੇ ਉਸ ਤੋਂ ਬਾਅਦ ਮੈਂ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਦੱਸਾਂਗਾ ਕਿ ਆਪ ਜੀ ਨੂੰ ਕਿਸ ਤਰ੍ਹਾਂ ਇਹ ਕੰਫਰਟੇਬਲ ਆਪ ਜੀ ਸ਼ਬਦ ਗਾ ਸਕੋਗੇ। ਆਓ ਜੀ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਵਜਾ ਦਿੰਦਾ ਅਤੇ ਉਸ ਤੋਂ ਬਾਅਦ ਆਪ ਜੀ ਨੂੰ ਸਿਖਾਵਾਂਗਾ ਜੀ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਹੋ, ਨਾਨਕ ਚਾਉ ਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਗਾਲੀ ਹੋਛੀਆਂ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ। ਆਓ ਜੀ, ਆਪਾਂ ਇਸ ਸ਼ਬਦ ਨੂੰ ਹੁਣ ਸਿੱਖਦੇ ਹਾਂ ਕਿਵੇਂ ਕਿਵੇਂ ਗਾਇਆ। ਦੇਖੋ, ਇਸ ਸੁਰਾਂ ਦੇ ਉੱਤੇ ਪੜ੍ਹਿਆ ਗਿਆ ਰੇ ਕੋਮਲ ਲਗਾਇਆ ਮੈਂ ਅਤੇ ਬਾਕੀ ਸੁਰ ਸਾਰੇ ਸ਼ੁੱਧ ਲਗਾਏ ਨੇ ਜੀ। ਸਿਰਫ ਇੱਕ ਰੇ ਕੋਮਲ ਵਰਤਣਾ ਇਹਦੇ ਵਿੱਚ, ਬਾਕੀ ਸੁਰ ਸਾਰੇ ਸ਼ੁੱਧ ਲਗਾਣੇ ਨੇ। ਸਭ ਤੋਂ ਪਹਿਲਾਂ ਵੀਰ ਵੀਰ ਦੇਖ ਲੈਣ ਜਿਨ੍ਹਾਂ ਦਾ ਸਕੇਲ ਡੀ ਸ਼ਾਰਪ ਹੈ ਜਾਂ ਜਿਨ੍ਹਾਂ ਦਾ ਪਹਿਲਾ ਕਾਲਾ ਵੀ ਸਕੇਲ ਆ, ਉਹ ਵੀ ਇੱਥੋਂ ਹੀ ਗਾ ਲੈਣ, ਕੋਈ ਜ਼ਿਆਦਾ ਉੱਚਾ ਨਹੀਂ ਹੈ। ਇੱਥੋਂ ਆਪ ਜੀ ਗਾਓਗੇ ਤਾਂ ਆਪ ਜੀ ਸੋਹਣਾ ਗਾ ਲਓਗੇ। ਦੇਖੋ ਜੀ, ਗੁਣ ਗਾਵਾਂ ਦਿਨ ਰਾਤ, ਫਿਰ ਦੇਖੋ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ। ਵਿਸਰ ਨਾਹੀ ਦਾਤਾ ਆਪਣਾ ਨਾਮ ਦੇਹੋ, ਵਿਸਰ ਨਾਹੀ ਦਾਤਾ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਨਾਨਕ ਚਾਉ ਇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ। ਅਗਲਾ ਅੰਤਰਾ ਜਿਹੜਾ ਇੱਥੇ ਲੱਗਣਾ ਜੀ, ਵਿਸਰ ਨਾਹੀ ਦਾਤਾਰ ਤੇ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਗਾਲੀ ਹੋਛੀਆਂ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ। ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰਾ ਸ਼ਬਦ ਲਗਾ ਲੈਣਾ। ਵੀਰਾਂ ਨੂੰ ਬੇਨਤੀ, ਹੁਣ ਭੈਣਾਂ ਦੇਖ ਲੈਣ। ਭੈਣਾਂ ਦਾ ਸਕੇਲ, ਜਿਨ੍ਹਾਂ ਦਾ ਸਕੇਲ ਚੌਥਾ ਕਾਲ ਹੈ, ਉਹਨਾਂ ਨੂੰ ਬੇਨਤੀ ਹੈ ਉਹ ਇੱਥੋਂ ਗਾ ਲੈਣ, ਇਹ ਰੇ ਤੋਂ ਸ਼ੁਰੂ ਕਰ ਲੈਣ। ਠੀਕ ਹੈ ਜੀ, ਮੈਂ ਸੁਰ ਦੱਸ ਦਿੰਦਾ। ਗੁਣ ਗਾਵਾਂ ਦਿਨ ਰਾਤ, ਦੇਖੋ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ, ਗੁਣ ਗਾਵਾਂ। ਅੱਗੇ ਹੈ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਨਾਨਕ ਚਾਉ ਇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ। ਉਵੇਂ ਜਿਵੇਂ ਆਪਾਂ ਪਹਿਲਾਂ ਵਿਸਰ ਨਾਹੀ ਦਾਤਾਰ ਪੜ੍ਹਿਆ, ਉਸੇ ਤਰ੍ਹਾਂ ਹੀ ਸਾਰਾ ਸ਼ਬਦ ਇਹ ਇਸੇ ਤਰ੍ਹਾਂ ਸਾਰੇ ਅੰਤਰੇ ਲੱਗ ਜਾਣੇ ਨੇ। ਜੇ ਫਿਰ ਵੀ ਆਪ ਜੀ ਨੂੰ ਸਿੱਖਣ ਵਿੱਚ ਕੋਈ ਸਮੱਸਿਆ ਆਈ ਹੋਵੇ ਜਾਂ ਆਪ ਜੀ ਨੇ ਕੁਝ ਪੁੱਛਣਾ ਹੋਵੇ ਜਾਂ ਕੋਈ ਸ਼ਬਦ ਸਿੱਖਣਾ ਹੋਵੇ ਆਪ ਜੀ ਨੇ, ਤਾਂ ਆਪ ਜੀ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਲਾਈਕ, ਸ਼ੇਅਰ, ਕਮੈਂਟ ਦਾ ਬਟਨ ਜ਼ਰੂਰ ਦੱਬ ਦੇਣਾ ਜੀ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ ਤਾਂ ਜੋ ਨਵੇਂ-ਨਵੇਂ ਲੈਸਨ ਆਪ ਜੀ ਇਸੇ ਤਰ੍ਹਾਂ ਇਸ ਚੈਨਲ ਤੋਂ ਸਭ ਤੋਂ ਪਹਿਲਾਂ ਦੇਖ ਸਕੋ। ਬੇਨਤੀ ਹੈ ਕਿ ਇਸੇ ਤਰ੍ਹਾਂ ਆਪ ਜੀ ਨੇ ਚੈਨਲ ਨਾਲ ਜੁੜੇ ਰਹਿਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇਹੀ ਚੈਨਲ ਨੂੰ ਸਭ ਤੋਂ ਵੱਡੀ ਸਪੋਰਟ ਹੁੰਦੀ ਹੈ ਆਪ ਜੀ ਦੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਚੈਨਲ ਨਾਲ ਜੁੜੇ ਹੋ। ਅਗਲੇ ਵੀਡੀਓ ਵਿੱਚ ਜਲਦੀ ਜਲਦੀ ਮਿਲਦੇ ਹਾਂ। ਇਸੇ ਤਰ੍ਹਾਂ ਆਪਣਾ ਧਿਆਨ ਰੱਖਣਾ ਜੀ, ਰਿਆਜ਼ ਕਰਦੇ ਰਹਿਣਾ, ਚੜ੍ਹਦੀ ਕਲਾ ਵਿੱਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।